ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੌਜੂਦ ਹਾਂ ਵਲਟੋਹਾ ਦੇ ਚੌਂਕ ਦੇ ਵਿੱਚ, ਜਿੱਥੇ ਕਿ ਲਗਾਤਾਰ ਦੁਕਾਨਦਾਰਾਂ ਨੂੰ ਧਮਕੀਆਂ ਮਿਲ ਰਹੀਆਂ ਸਨ ਗੈਂਗਸਟਰਾਂ ਵੱਲੋਂ। ਤੇ ਕੈਮਰਾਮੈਨ ਨੂੰ ਕਹਾਂਗੇ ਸਿੱਧੀਆਂ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ ਕਿ ਵਲਟੋਹਾ ਚੌਂਕ ਨੂੰ ਇਸ ਵਕਤ ਜਾਮ ਕਰ ਦਿੱਤਾ ਗਿਆ ਏ, ਕਿਉਂਕਿ ਅੱਜ ਫੇਰ ਜਿਹੜੀ ਗੋਲੀਆਂ ਨੇ ਉਹ ਚਲਾਈਆਂ ਗਈਆਂ ਨੇ। ਗੱਲਬਾਤ ਕਰਦੇ ਹਾਂ, ਭਾਊ ਜੀ ਹੋਣੀ ਸਾਡੇ ਨਾਲ ਮੌਜੂਦ ਨੇ ਕਿ ਇਹ ਜਿਹੜੀ ਅੱਜ ਗੋਲੀ ਚੱਲੀ ਹੈ ਦੁਪਹਿਰ ਵਕਤ, ਕਿੱਥੇ ਚੱਲੀ ਹੈ, ਕਿਸ ਦੇ ਉੱਤੇ ਹਮਲਾ ਹੋਇਆ ਜੀ?
ਇਹ ਜੀ ਅੱਜ ਵਲਟੋਹਾ ਚੌਂਕ ਤੋਂ ਅਮਰਕੋਟ ਰੋਡ ਤੇ ਗੁਰੂ ਨਾਨਕ ਮੋਦੀ ਖਾਨਾ ਕਰਿਆਨਾ ਸਟੋਰ ਤੇ ਸ਼ਰੇਆਮ 8 ਗੋਲੀਆਂ ਸਿੱਧੀਆਂ ਉਹਨਾਂ ਦੀ ਦੁਕਾਨ ਦੇ ਵਿੱਚ ਮਾਰੀਆਂ ਗਈਆਂ। ਇਸ ਤੋਂ ਪਹਿਲਾਂ ਵੀ ਤਿੰਨ ਵਾਰਦਾਤਾਂ ਸਾਡੇ ਅੱਡੇ 'ਚ ਹੋ ਚੁੱਕੀਆਂ। ਪਹਿਲਾਂ ਅਰਬਨ ਆਈਲੈਟ ਸੈਂਟਰ ਤੇ, ਉਸ ਤੋਂ ਬਾਅਦ ਬਲਦੇਵ ਕਰਿਆਨਾ ਸਟੋਰ ਤੇ, ਉਸ ਤੋਂ ਬਾਅਦ ਆਪਣੇ ਜਗਬਾਣੀ ਦਾ ਪੱਤਰਕਾਰ ਹੈ ਸਾਡੇ, ਉਹਦੋਂ ਵੀ ਧਮਕੀਆਂ ਜਿਹੜੀਆਂ ਉਹ ਮਿਲ ਚੁੱਕੀਆਂ ਨੇ। ਬਹੁਤ ਜਿਹੜੀ ਆ ਗੁੰਡਾਗਰਦੀ ਵੱਧ ਚੁੱਕੀ ਆ।
ਇਹ ਭਾਊ ਜੀ, ਗੈਂਗਸਟਰਾਂ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਹੈ, ਹੁਣ ਵੀ ਇਹ ਸ਼ੰਕਾ ਹੈ ਤੇ ਲਗਾਤਾਰ ਇਹ ਸਾਫ਼ ਵੀ ਕੀਤਾ ਜਾ ਰਿਹਾ, ਪਰ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਜਾ ਰਹੀ, ਉਸ ਦਾ ਵੀ ਕਾਰਨ ਹੈ ਜੀ?
ਇਹੋ ਆ ਜੀ, ਇੱਥੋਂ ਥਾਣਾ ਸਿਰਫ 200 ਮੀਟਰ ਆ।
ਅੱਛਾ ਜੀ।
ਚੌਂਕ ਤੋਂ। ਜਿਹੜਾ ਬਲਦੇਵ ਕਰਿਆਨਾ ਸਟੋਰ ਆ, ਜਿਨ੍ਹਾਂ ਨੂੰ ਪਹਿਲਾਂ ਧਮਕੀਆਂ ਆਉਂਦੀਆਂ ਰਹੀਆਂ, ਜਿਨ੍ਹਾਂ ਦੇ ਘਰ ਤੇ ਗੋਲੀਆਂ ਚੱਲੀਆਂ, ਉਹ ਸਿਰਫ ਥਾਣੇ ਤੋਂ 50 ਮੀਟਰ ਆ।
ਅੱਛਾ ਜੀ।
ਇਸ ਕਰਕੇ ਥਾਣਾ ਤਾਂ ਚੌਂਕ ਦੇ ਵਿੱਚ ਹੀ ਹੈ, ਸਮਝੋ ਚੌਂਕ ਦੇ ਲਾਗੇ ਬੰਨੇ ਜਿੰਨੀਆਂ ਵਾਰਦਾਤਾਂ ਹੋਈਆਂ ਨੇ।
ਹੁਣ ਤੱਕ ਪੁਲਿਸ ਆਈ ਇੱਥੇ ਜੀ ਲਾਗੇ?
ਅਜੇ ਤੱਕ ਪੁਲਿਸ ਇੱਥੇ ਨਹੀਂ ਆਈ। ਇੱਧਰ ਨੂੰ ਕਹਿੰਦੇ ਆ ਵੀ ਮਗਰ ਗਏ ਬੰਦਿਆਂ ਦੇ, ਭੱਜੇ, ਹੁਣ ਪਤਾ ਨਹੀਂ ਵੀ ਕਿੱਧਰ ਗਏ, ਕਿੱਧਰ ਨਹੀਂ ਗਏ।
ਅੱਛਾ, ਮੌਕੇ ਦੇ ਹਾਲਾਤ ਜਿਹੜੇ ਨੇ, ਇਹ ਕਿਸੇ ਤੇ ਗੋਲੀ ਲੱਗਣ ਦੀ ਵੀ ਕੋਈ ਖਬਰ ਆ ਜਾਂ ਬਚਾਅ ਹੋ ਗਿਆ ਜੀ?
ਗੋਲੀਆਂ ਦਾ ਬਚਾਅ ਹੋਇਆ ਜੀ, ਕੰਧ ਦੇ ਵਿੱਚ ਤੇ ਪੌੜੀਆਂ ਦੇ ਵਿੱਚ ਅੱਠ ਗੋਲੀਆਂ ਵੱਜੀਆਂ, ਉਹਨਾਂ ਦੇ ਮੌਜੂਦਾ ਨਿਸ਼ਾਨ ਮੌਜੂਦ ਨੇ।
ਤੇ ਹੁਣ ਕੀ ਜਿਹੜੀ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸਾਰੇ ਦੁਕਾਨਦਾਰਾਂ ਵੱਲੋਂ, ਕੀ ਮੰਗ ਹੈ ਜੀ?
ਧਰਨਾ ਇਹੋ ਹੀ ਆ ਜੀ ਵੀ ਲੋਕਾਂ 'ਚ ਰੋਹ ਹੀ ਇੰਨਾ ਹੈ ਵੀ ਹੁਣ ਕੀ ਕਰਾਂਗੇ। ਦੁਕਾਨ ਤੇ ਬੈਠੇ ਆ, ਅਚਨਚੇਤ ਬੈਠੇ ਆ, ਜਿਹਨੂੰ ਮਰਜ਼ੀ ਕੋਈ ਗੋਲੀ ਮਾਰ ਕੇ ਮਾਰ ਜਾਊਗਾ। ਕੀ ਬਣੂਗਾ ਸਾਡੇ ਇੱਥੇ? ਅਮਨ ਕਾਨੂੰਨ ਦੇ ਹਾਲਾਤ ਜਿਹੜੀ ਆ, ਇਹ ਬਹੁਤ ਬਾਹਰ ਹੋ ਚੁੱਕੀ ਆ। ਇਹੋ ਹੀ ਸਾਡੀ ਅਪੀਲ ਆ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਵੀ ਸਰਕਾਰ ਦਰਮਗਜੇ ਨਾ ਮਾਰੇ, ਝੂਠੇ ਵਾਅਦੇ ਨਾ ਕਰੇ, ਝੂਠੇ ਦਿਲਾਸੇ ਨਾ ਦੇਵੇ ਲੋਕਾਂ ਨੂੰ, ਗਰਾਊਂਡ ਤੇ ਕੰਮ ਕਰੇ।
ਜੀ, ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਨੂੰ ਕਹਾਂਗੇ, ਬਲਜਿੰਦਰ ਸਿੰਘ ਸਹਿਯੋਗੀ ਪੱਤਰਕਾਰ ਸਾਡੇ ਨਾਲ ਨੇ, ਉਹਨਾਂ ਨੂੰ ਕਹਾਂਗੇ ਕਿ ਸਾਹਮਣੇ ਜਿਹੜਾ ਥਾਣਾ ਹੈ, ਪੁਲਿਸ ਥਾਣਾ ਹੈ, ਉਹ ਤੁਸੀਂ ਦੇਖ ਸਕਦੇ ਹੋ। ਹੁਣ ਇੱਥੇ ਜਿਹੜਾ ਜਾਮ ਲੱਗਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਵਲਟੋਹਾ ਦੇ ਜਿਹੜੇ ਦੁਕਾਨਦਾਰ ਨੇ, ਤਸਵੀਰਾਂ ਜਿਹੜੀਆਂ ਇੱਧਰ ਨੂੰ ਕਹਾਂਗੇ ਕੈਮਰਾਮੈਨ ਨੂੰ ਦਿਖਾਈਆਂ ਜਾਣ ਕਿ ਕਿੰਨਾ ਜਿਹੜਾ ਇੱਥੇ ਰਸ਼ ਹੈ, ਜਿਹੜਾ ਇਸ ਸਮੇਂ ਦੁਕਾਨਦਾਰਾਂ ਦੇ ਵਿੱਚ ਰੋਹ ਹੈ, ਕਿਉਂਕਿ ਪਹਿਲਾਂ ਵੀ ਕਰਿਆਨਾ ਸਟੋਰ ਦੇ ਜਿਹੜੇ ਮਾਲਕ ਸਨ, ਉਹਨਾਂ ਨੂੰ ਧਮਕੀਆਂ ਆਈਆਂ ਸਨ। ਉਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਕੋਈ ਪੱਤਰਕਾਰ ਨੇ, ਉਹਨਾਂ ਨੂੰ ਵੀ ਇਸ ਤੋਂ ਪਹਿਲਾਂ ਧਮਕੀਆਂ ਮਿਲੀਆਂ ਸਨ ਤੇ ਅੱਜ ਜਿਹੜੀ ਗੋਲੀਆਂ, ਅੱਠ ਗੋਲੀਆਂ ਜਿਹੜੀਆਂ ਮਾਰੀਆਂ ਗਈਆਂ ਨੇ, ਗੁਰੂ ਨਾਨਕ ਮੋਦੀ ਖਾਨਾ ਜਿਹੜੇ ਚਲਾਉਂਦੇ ਨੇ, ਉਹਨਾਂ ਦੇ ਉੱਤੇ ਕਹਿੰਦੇ ਗੋਲੀਆਂ ਚਲਾਈਆਂ ਗਈਆਂ। ਫਿਲਹਾਲ ਜਿਹੜਾ ਜਾਨੀ ਨੁਕਸਾਨ ਦਾ ਬਚਾਅ ਹੈ ਤੇ ਉੱਥੇ ਵੀ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਜਿੱਥੇ ਕਿ ਗੋਲੀ ਇਹ ਚੱਲੀ ਹੈ।
ਤਸਵੀਰਾਂ ਜਿਹੜੀਆਂ ਕੈਮਰਾਮੈਨ ਨੂੰ ਕਵਾਂਗੇ ਦਿਖਾਈਆਂ ਜਾਣ ਕਿ ਚੌਂਕ ਤੋਂ ਥੋੜੀ ਦੂਰੀ ਦੇ ਉੱਤੇ ਜਿਹੜੀ ਗੋਲੀ ਹੈ ਉਹ ਗੋਲੀਆਂ ਚਲਾਈਆਂ ਗਈਆਂ ਨੇ। 8 ਗੋਲੀਆਂ ਚੱਲਣ ਦੀ ਜਿਹੜੀ ਖਬਰ ਹੈ ਉਹ ਸਾਹਮਣੇ ਆਈ ਹੈ। ਦੁਕਾਨਦਾਰਾਂ ਦੇ ਵਿੱਚ ਇਸ ਵੇਲੇ ਜਿਹੜਾ ਇਹ ਸਹਿਮ ਦਾ ਮਾਹੌਲ ਹੈ। ਜਾਣਕਾਰੀ ਅਸੀਂ ਲੈਂਦੇ ਹਾਂ। ਕਿੱਥੇ ਵੱਜੀਆਂ ਵੀਰ ਜੀ ਗੋਲੀਆਂ ਜੀ? ਕਿੱਥੇ ਵੱਜੀਆਂ ਗੋਲੀਆਂ? ਕੈਮਰਾਮੈਨ ਨੂੰ ਕਵਾਂਗੇ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ ਕਿ ਤੁਸੀਂ ਦੇਖ ਰਹੇ ਹੋ ਕਿ ਗੋਲੀਆਂ ਦੇ ਨਿਸ਼ਾਨ ਜਿਹੜੇ ਕੰਧਾਂ ਦੇ ਉੱਤੇ ਛਪੇ ਹੋਏ ਨੇ। ਗੁਰੂ ਨਾਨਕ ਮੋਦੀ ਖਾਨਾ, ਜਿੱਥੋਂ ਦੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਦੁਕਾਨ ਦੇ ਉੱਤੇ ਜਿਹੜੀਆਂ ਗੋਲੀਆਂ ਨੇ ਚਲਾਈਆਂ ਗਈਆਂ ਨੇ। ਇਸ ਤੋਂ ਪਹਿਲਾਂ ਵੀ ਵਲਟੋਹਾ ਦੇ ਵਿੱਚ ਗੈਂਗਸਟਰਾਂ ਦੀਆਂ ਧਮਕੀਆਂ ਜਿਹੜੀਆਂ ਆਈਆਂ ਸਨ, ਕੋਈ ਦੁਕਾਨਦਾਰਾਂ ਨੂੰ ਆਈਆਂ ਸਨ। ਉਸ ਤੋਂ ਬਾਅਦ ਹੋਰ ਵੀ ਜਿਹੜਾ ਪਹਿਲਾਂ ਵੀ ਇੱਥੇ ਕੋਈ ਆਈਲੈਟ ਸੈਂਟਰ ਸੁਣਿਆ, ਉਸ ਨੂੰ ਵੀ ਧਮਕੀਆਂ ਆਈਆਂ ਸਨ। ਇੱਕ ਵਾਰ ਫਿਰ ਅਸੀਂ ਕਹਾਂਗੇ ਤਸਵੀਰਾਂ ਦਿਖਾਈਆਂ ਜਾਣ ਕਿ ਜਿਹੜੇ ਗੋਲੀਆਂ ਚੱਲੀਆਂ ਨੇ ਉਸ ਦੇ ਖੋਖੇ ਜਿਹੜੇ ਹੈ। ਕਿੰਨੀਆਂ ਗੋਲੀਆਂ ਵੀਰ ਜੀ ਮਾਰੀਆਂ ਗਈਆਂ?
8 ਵੀਰ ਜੀ।
ਇਹ ਇੱਥੇ ਉਸ ਵਕਤ ਕੋਈ ਮੌਜੂਦ ਸੀ ਜਦੋਂ ਗੋਲੀਆਂ ਚਲਾਈਆਂ?
ਨਹੀਂ ਵੀਰ ਜੀ, ਕੋਈ ਨਹੀਂ ਮੌਜੂਦ ਹੈਗਾ ਇੱਥੇ। ਇਹਨਾਂ ਦੇ ਮੁੰਡੇ ਸਾਈਡ ਤੇ ਖਲੋਤੇ ਸੀ ਸਾਰੇ।
ਅੱਛਾ ਜੀ।
ਹਾਂਜੀ।
ਦੁਕਾਨ ਦੇ ਵਿੱਚ ਕੋਈ ਜਿਹੜੇ ਦੁਕਾਨ ਦੇ ਮਾਲਕ ਨੇ ਉਦੋਂ ਉਸ
ਵੀਰ ਜੀ ਅੰਦਰ ਵੜੇ ਸਾਰੇ, ਜਦੋਂ ਗੋਲੀਆਂ ਵੱਜੀਆਂ ਉਹ ਸਾਰੇ ਡਰ ਕੇ ਭੱਜ ਗਏ।
ਕੋਈ ਵੇਖਿਆ ਕਿ ਇਹਨੇ ਕਿ ਮੋਟਰਸਾਈਕਲ ਤੇ ਜਾਂ ਗੱਡੀ ਤੇ ਕਿਸ ਚੀਜ਼ ਤੇ ਸੀ ਉਹ?
ਨਹੀਂ ਵੀਰ ਜੀ, ਮੋਟਰਸਾਈਕਲ ਤੇ ਆ।
ਮੋਟਰਸਾਈਕਲ ਤੁਸੀਂ ਉੱਥੇ ਸੀ?
ਹਾਂਜੀ।
ਅਸੀਂ ਕੰਮ ਕਰਦੇ ਹਾਂ, ਅਸੀਂ ਦੁਕਾਨ ਦੇ ਅੰਦਰ ਹਾਂ ਉੱਥੇ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਜਾਣੇ ਜਿਹੜੇ ਮੋਟਰਸਾਈਕਲ ਤੇ?
ਉਹ ਦੋ ਜਣੇ ਸਪਲੈਂਡਰ ਤੇ।
ਦੋ ਜਣੇ ਸੀ?
ਹਾਂਜੀ।
ਗੋਲੀਆਂ ਮਾਰ ਕੇ ਫਿਰ ਉਸ ਤੋਂ ਬਾਅਦ ਭੱਜ ਗਏ?
ਗੋਲੀਆਂ ਮਾਰ ਕੇ ਟੌਰ ਨਾ ਗਏ, ਕੋਈ ਜ਼ਿਆਦਾ ਤੇਜ਼ ਨਹੀਂ ਭਜਾਇਆ ਮੋਟਰਸਾਈਕਲ।
ਪੁਲਿਸ ਵੱਲੋਂ ਹੁਣ ਤੱਕ ਕੀ ਕਾਰਵਾਈ ਅਮਲ ਚ ਲਿਆਂਦੀ?
ਹਾਲੇ ਕੋਈ ਕਾਰਵਾਈ ਨਹੀਂ, ਗਏ ਆ ਮਗਰ ਹੁਣ ਜਾਂ।
ਇਸ ਤੋਂ ਪਹਿਲਾਂ ਵੀ ਕੋਈ ਫੋਨ, ਤੁਸੀਂ ਦੁਕਾਨ ਤੇ ਕੰਮ ਕਰਦੇ ਜੇ, ਕੋਈ ਕਦੀ ਕਾਲਾਂ ਆਈਆਂ ਕੋਈ?
ਨਹੀਂ, ਪਹਿਲੋਂ ਨਹੀਂ ਕੋਈ ਆਈ ਜੀ।
ਕੋਈ ਨਹੀਂ ਆਈ?
ਨਹੀਂ ਆਈ।
ਸਿੱਧੀ ਅੱਜ ਹੀ ਗੋਲੀਬਾਰੀ?
ਹਾਂਜੀ। ਅੱਜ ਹੀ।
ਅੱਜ ਕੈਮਰਾਮੈਨ ਨੂੰ ਕਵਾਂਗੇ ਕਿ ਇੱਥੇ ਜਿਹੜਾ ਵਲਟੋਹਾ ਚੌਂਕ ਦਾ ਮਾਹੌਲ ਹੈ ਦਿਖਾਇਆ ਜਾਵੇ। ਦੁਕਾਨਦਾਰਾਂ ਦੇ ਵਿੱਚ ਸਹਿਮ ਦਾ ਇਸ ਵਕਤ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ, ਕਿਉਂਕਿ ਗੋਲੀ ਜਿਹੜੀ ਚੱਲੀ ਹੈ ਤੇ 8 ਗੋਲੀਆਂ ਗੁਰੂ ਨਾਨਕ ਮੋਦੀ ਖਾਨਾ ਜਿਹੜੇ ਚਲਾਉਂਦੇ ਨੇ ਉਹਨਾਂ ਦੀ ਦੁਕਾਨ ਦੇ ਉੱਤੇ ਵੱਜੀਆਂ ਨੇ। ਫਿਲਹਾਲ ਜਾਨੀ ਨੁਕਸਾਨ ਦੀ ਕੋਈ ਵੀ ਖਬਰ ਅਜੇ ਨਹੀਂ ਹੈ। ਸਾਡੇ ਨਾਲ ਜਿਹੜਾ ਗੁਰੂ ਨਾਨਕ ਮੋਦੀ ਖਾਨਾ ਦੇ ਜਿਹੜੇ ਮਾਲਕ ਨੇ, ਜਿਹੜੇ ਚਲਾਉਂਦੇ ਨੇ, ਉਹ ਮੌਜੂਦ ਨੇ। ਵੀਰ ਜੀ, ਕੀ ਨਾਂ ਆਪਣਾ?
ਪੁਲਿਸ ਨੇ ਬੰਦੇ ਕਿਉਂ ਨਹੀਂ ਚੁੱਕੇ ਜਿੱਦਣ ਦੀਆਂ ਉਹਨਾਂ ਨੂੰ ਗੋਲੀਆਂ ਵੱਜੀਆਂ ਐ?
ਥਾਣਾ ਇੱਥੋਂ ਇੱਕ ਵਾਰੀ ਜਾਣਕਾਰੀ।
ਥਾਣਾ ਸਿਰਫ 500 ਮੀਟਰ ਤੇ ਆ। ਉਹਦਾ ਨਹੀਂ ਹੋਵੇ ਤੇ ਉਹਦੇ ਘਰ ਦੇ ਚੁੱਕਣ, ਉਹਦੇ ਰਿਸ਼ਤੇਦਾਰ ਚੁੱਕਣ, ਉਹਦੇ ਭੈਣ ਚੋਦ ਕੌਣ ਹੁੰਦਾ ਉਹ ਘੜੀ ਮੁੜੀ ਇਸ ਤਰ੍ਹਾਂ ਕਰਨ ਵਾਲਾ?
ਤੁਹਾਨੂੰ ਪਹਿਲਾਂ ਵੀ ਧਮਕੀਆਂ ਦਿੱਤੀਆਂ ਗਈਆਂ?
ਨਹੀਂ, ਸਾਨੂੰ ਕੋਈ ਧਮਕੀ ਨਹੀਂ ਆਈ।
ਅੱਜ ਹੀ ਜਿਹੜੀ ਗੋਲੀ?
ਅੱਜ ਹੀ ਗੋਲੀ ਚੱਲੀ ਹੈ।
ਤੁਸੀਂ ਉਸ ਵਕਤ ਮੌਜੂਦ ਹੋ ਦੁਕਾਨ ਦੇ ਵਿੱਚ?
ਅਸੀਂ ਦੁਕਾਨ 'ਚ ਬੈਠੇ ਕੰਮ ਕਰਨ ਡਏ ਆ ਆਪਦਾ।